ਜੂਨ ਹੋ ਚੁੱਕੀ ਏ। ਮੈਂ ਖਨੌਰੀ ਬਾਰਡਰ ਤੇ ਪਹੁੰਚਾ ਹੋਇਆ ਪੰਜਾਬੀ ਗੱਲਬਾਤ ਟੀਵੀ ਚੈਨਲ ਨਾਲ। ਅਸੀਂ ਅੱਜ ਖਨੌਰੀ ਬਾਰਡਰ ਤੇ ਪਹੁੰਚੇ। ਅਸੀਂ ਅੱਜ ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਜਿਹੜੇ ਆ ਬੈਰੀਅਰ 13 ਫਰਵਰੀ ਤੋਂ ਲੈ ਕੇ ਲੱਗੇ ਹੋਏ ਆ।
ਮੈਂ ਸੁਰਿੰਦਰਪਾਲ ਸਿੰਘ ਮੁੱਲਵਾਲੀ, ਚੀਫ ਆਰਗੇਨਾਈਜ਼ਰ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਆ ਜਿਹੜਾ ਪੰਜਾਬੀ ਗੱਲਬਾਤ ਟੀਵੀ ਚੈਨਲ ਨੇ ਜਿਹੜੇ ਉਪਰਾਲਾ ਕੀਤਾ ਹੈ, ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ, ਇੱਥੋਂ ਦੇ ਵਪਾਰੀਆਂ ਨੂੰ, ਇੱਥੋਂ ਦੇ ਆਮ ਵਸਿੰਦਿਆਂ ਨੂੰ ਵੀ ਇਹ ਬੈਰੀਅਰ ਜਿਹੜੀ ਕੰਧ ਸਾਹਮਣੇ ਦਿਖ ਰਹੀ ਹੈ, ਇਹ 8 ਤਰੀਕ ਦੀ ਲੱਗੀ ਹੋਈ ਆ। ਆਹ ਸਾਹਮਣੇ ਜਿਹੜੇ ਬੈਰੀਅਰ ਲੱਗੇ ਨੇ, 8 ਤਰੀਕ ਦੇ ਲੱਗੇ ਆ। ਤੇ ਅਸੀਂ ਘੱਟੋ ਘੱਟ 13 ਤਰੀਕ ਜਦੋਂ ਇੱਥੇ ਆਏ ਆ ਤੇ 13 ਨੂੰ ਸਾਡਾ ਇੱਥੇ 250 ਬੰਦਾ ਇਸ ਚੈਨਲ ਮਤਲਬ ਉਹ ਤੇ 250 ਬੰਦਾ ਅਸੀਂ ਇਹ ਕਿਹਾ ਕਿ ਕੰਧਾਂ ਬੰਦ ਕਰ ਦਿਓ, ਕੰਧਾਂ ਕੱਢ ਦਿਓ, ਸਾਨੂੰ ਜਾਣ ਦਿਓ, ਤਾਂ ਜੋ ਕਿ ਇੱਥੋਂ ਦੇ ਵਪਾਰੀ, ਇੱਥੋਂ ਦੇ ਲੋਕ ਦੁਖੀ ਨਾ ਹੋਣ। ਪਰ ਸੋਚ ਕੇ ਸਾਡਾ 250 ਬੰਦਾ ਫੱਟੜ ਕੀਤਾ, ਕਿਸੇ ਦੀ ਅੱਖ 'ਚ ਗੋਲੀ ਮਾਰੀ, ਕਿਸੇ ਨੂੰ ਬੰਬ ਨਾਲ ਸ਼ਾਹ ਮਲਕ ਬੰਦ ਕਰਤਾ, ਕਿਸੇ ਦੀ ਹਾਲਤ ਮਾੜੀ ਕੀਤੀ। ਸੋ ਅੱਜ ਅਸੀਂ ਤੁਹਾਡੇ ਮਾਧਿਅਮਾਂ ਰਾਹੀਂ, ਪੰਜਾਬੀ ਗੱਲਬਾਤ ਦੇ ਟੀਵੀ ਚੈਨਲ ਰਾਹੀਂ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਹ ਕੰਧਾਂ ਸਾਹਮਣੀਆਂ ਵੇਖ ਲਓ, ਇਹ ਕੰਧਾਂ ਜਿਹੜੀਆਂ ਕੀਤੀਆਂ ਨੇ, ਇਹ ਕੰਧਾਂ ਅਜੇ ਵੀ ਦਿਖਦੀਆਂ ਨੇ ਸਾਨੂੰ, ਸਾਹਮਣੇ ਦਿਖ ਰਹੀਆਂ ਨੇ। ਇਹ ਕੰਧਾਂ ਦੇ ਉਹ ਅਸੀਂ ਖਤਮ ਕਰਾਉਣ ਲਈ ਸਾਡੇ ਸਾਥੀ ਸ਼ੁਭਕਰਨ ਵਰਗੇ ਯੋਧੇ ਸ਼ਹੀਦ ਹੋਏ ਨੇ ਤੇ ਇੱਥੇ ਘੱਟੋ ਘੱਟ 250 ਬੰਦਾ ਫੱਟੜ ਹੋਇਆ। ਤੇ ਇਸ ਬਾਰਡਰ ਤੇ ਜਾਂ ਸ਼ੰਭੂ ਬਾਰਡਰ ਤੇ ਜਾਂ ਇਸ ਬਾਰਡਰ ਤੇ ਹੁਣ ਤੱਕ 24 ਬੰਦੇ ਸਾਡੇ ਸ਼ਹੀਦ ਹੋ ਚੁੱਕੇ ਨੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ, ਇੱਥੋਂ ਦੇ ਵਪਾਰੀਆਂ ਨੂੰ ਬੇਨਤੀ ਕਰਦਾ ਵੀ ਚਾਹੀਦਾ ਤੇ ਇਹ ਆ ਕਿ ਤੁਸੀਂ ਸਾਂਝਾ ਫਰੰਟ ਸਾਡੇ ਨਾਲ ਬਣਾ ਕੇ ਸਾਡੇ ਨਾਲ ਆਓ, ਤਾਂ ਉਹ ਇੱਥੋਂ ਦੇ ਪੰਜਾਬ ਦੇ ਗਵਰਨਰ ਆ, ਇੱਥੋਂ ਦੇ ਮੁੱਖ ਮੰਤਰੀ ਨਾਲ, ਇੱਥੋਂ ਦੇ ਦੂਜੇ ਮਤਲਬ ਮੰਤਰੀਆਂ ਨਾਲ, ਇੱਥੋਂ ਦੇ ਰਾਜਪਾਲ ਨਾਲ, ਹਰਿਆਣੇ ਦੇ ਰਾਜਪਾਲ ਨਾਲ ਆਓ ਸਾਂਝੇ ਰੂਪ 'ਚ ਇਹ ਗੱਲ ਉਸਾਰੀਏ ਕਿ ਅਸੀਂ ਭਾਈ ਵਪਾਰੀ ਵਰਗ ਦੁਖੀ ਆ, ਹੋਰ ਹਿੱਸਾ ਦੁਖੀ ਆ। ਅਸੀਂ ਪਿਛਲੇ ਸਮੇਂ ਦਾ ਤੁਸੀਂ ਸਾਡੇ ਕੋਲ ਆਏ ਸੀ ਵੀ ਯਾਰ ਅਸੀਂ ਬੇਸ਼ੱਕ ਹਰਿਆਣੇ ਦੇ ਵਾਲੇ ਮਸਲੇ ਤੇ ਤਿੰਨਾਂ ਮੁਲਕ ਮਸਲਿਆਂ ਦੇ ਉੱਤੇ ਕਿ ਸਾਡੇ ਬੰਦੇ ਤਿੰਨ ਜਿਹੜੇ ਅਰੈਸਟ ਕੀਤੇ ਨੇ, ਉਹ ਕੈਨਲ ਵਾਲਾ ਸਾਥੀ ਸਾਡਾ, ਤਾਂ ਉਹ ਜਿਹੜੇ ਬੰਦੇ ਅਰੈਸਟ ਕੀਤੇ ਉਹਨਾਂ ਨੂੰ ਚਾਹੁੰਦੇ ਸੀ ਕਿ ਫੌਰੀ ਤੌਰ ਤੇ ਛੱਡਿਆ ਜਾਵੇ। ਅਸੀਂ ਉਹਦੇ ਲਈ ਅਸੀਂ ਰੋਸ ਵਜੋਂ ਰੇਲਵੇ ਸਟੇਸ਼ਨ ਸ਼ੰਭੂ ਬੰਦ ਕੀਤਾ ਸੀ। ਤੇ ਸ਼ੰਭੂ ਰੇਲਵੇ ਸਟੇਸ਼ਨ ਬੰਦ ਕਰਨ ਨਾਲ ਤਾਂ ਜੋ ਉੱਥੋਂ ਦੇ ਲੋਕ ਜਾਂ ਵਪਾਰੀ ਦੁਖੀ ਹੋਏ, ਉਹ ਸਾਡੇ ਕੋਲ ਆਏ, ਤਾਂ ਅਸੀਂ ਬਿਨਾਂ ਸ਼ਰਤ, ਬੇਸ਼ੱਕ ਮਹੀਨਾ ਬੰਦ ਰਿਹਾ, ਬਿਨਾਂ ਸ਼ਰਤ ਉੱਥੋਂ ਆਪਣੀ ਤਾਕਤ ਠਾਲੀ। ਤੇ ਉਹ ਤਾਕਤ ਠਾਲ ਕੇ ਅਸੀਂ ਭਾਜਪਾ ਦੇ ਬੂਹਿਆਂ ਦੀ ਅਗਾੜੀ, ਮੰਤਰੀਆਂ ਦੇ ਬੂਹਿਆਂ ਅਗਾੜੀ ਇੱਕ ਦਿਨ ਲਈ ਲਗਾਤਾਰ ਬਹਾਲੀ ਆ। ਹੁਣ 17 ਤਰੀਕ ਨੂੰ ਅਸੀਂ ਜਾ ਰਹੇ ਹਾਂ ਦੋਵੇਂ ਮਤਲਬ ਮੋਰਚੇ ਹਰਿਆਣੇ ਵਿੱਚ ਵੱਡੀ ਰੈਲੀ ਕਰਨ ਕਿ ਉਹ ਬੰਦਿਆਂ ਨੂੰ ਅਰੈਸਟ ਕਰੋ ਜਿਹੜੇ ਕੀਤੇ ਨੇ, ਉਹਨਾਂ ਨੂੰ ਫੌਰੀ ਤੌਰ ਤੇ ਛੱਡਿਆ ਜਾਵੇ। ਉਹਨਾਂ ਨੂੰ ਤਸ਼ੱਦਦ ਜਿਹੜਾ ਕੀਤਾ ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਸੋ ਮੈਂ ਦੁਬਾਰਾ ਫਿਰ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਜਾਂ ਇੱਥੋਂ ਦੇ ਕੁੱਲ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਇਸ ਮਾਧਿਅਮ ਰਾਹੀਂ, ਪੰਜਾਬੀ ਗੱਲਬਾਤ ਟੀਵੀ ਚੈਨਲ ਰਾਹੀਂ, ਤੁਹਾਡੇ ਰਾਹੀਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਕੰਧਾਂ ਲੱਗੀਆਂ ਨੇ, ਜਿਹੜੀ ਇਹ ਫੌਜ ਬਹਾਲੀ ਆ, ਜਿਹੜੀ ਇੱਥੇ ਤਾਕਤ ਬਹਾਲੀ ਆ, ਇਹ ਸਿਰਫ ਤੇ ਸਿਰਫ 13 ਤਰੀਕ ਨੂੰ ਆਣ ਕੇ ਨਹੀਂ ਬੈਠੀ। ਇਹਨਾਂ ਨੇ ਕੰਕਰੀਟ ਜਿਹੜੇ ਵਿਛਾਏ ਨੇ, ਇਹ 8 ਤਰੀਕ ਨੂੰ ਵਿਛਾ ਕੇ 8 ਤਰੀਕ ਨੂੰ ਕੰਧਾਂ ਕੁੰਧਾਂ ਕੱਢ ਕੇ ਬਹਿ ਗਏ ਸੀ। ਸੋ ਅਸੀਂ ਦੁਬਾਰਾ ਦੁਬਾਰਾ ਅਸੀਂ ਸਾਰੇ ਪੰਜਾਬ ਦੇ ਵਸਿੰਦਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਭਈ ਸਾਡਾ ਇਹ 'ਚ ਕੋਈ ਦੋਸ਼ ਨਹੀਂ। ਆਓ ਰਲ ਕੇ ਰਾਜਪਾਲ ਮਿਲੀਏ, ਮੁੱਖ ਮੰਤਰੀਆਂ ਨੂੰ ਮਿਲੀਏ, ਭਾਰਤ ਦੇ ਪ੍ਰਧਾਨ ਮੰਤਰੀ ਮਿਲੀਏ ਕਿ ਇਹ ਕੰਧਾਂ ਚੁੱਕ ਲਈਆਂ ਜਾਣ ਤੇ ਸਾਡਾ ਉੱਥੇ ਸਾਨੂੰ ਦਿੱਲੀ 'ਚ ਕੋਈ ਇਹੋ ਜਿਹੀ ਜਗ੍ਹਾ ਦੇਤੀ ਹੈ ਜਿੱਥੇ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਣੇ ਸ਼ਾਂਤਮਈ ਘੋਲ ਨੂੰ ਅੱਗੇ ਚਲਾ ਸਕੀਏ। ਸੋ ਬਹੁਤੀ ਦੂਰ ਨਾ ਜਾਂਦਾ, ਫਿਰ ਲੋਕਾਂ ਨੂੰ ਸੱਦਾ ਦਿੰਦਾ ਹੋਇਆ, ਲੋਕਾਂ ਨੂੰ ਬੇਨਤੀ ਕਰਦਾ ਹੋਇਆ, ਆਓ ਭਾਈ ਆਪਸੀ ਤਕਰਾਰ ਕਰਨ ਦੀ ਲੋੜ ਨਹੀਂ, ਆਪਸੀ ਸਾਨੂੰ ਰਲ ਮਿਲ ਕੇ ਇਹ ਮਸਲੇ ਨੂੰ ਹੱਲ ਕਰਨਾ ਚਾਹੀਦਾ। ਇੰਨਾ ਕੁਝ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਰਾਜ ਸਿੰਘ ਥੇੜੀ, ਬੀਕੇ ਏਕਤਾ ਆਜ਼ਾਦ। ਮੈਂ ਪੰਜਾਬੀ ਗੱਲਬਾਤ ਚੈਨਲ ਰਾਹੀਂ ਆਪ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਕੁਝ ਲੋਕਾਂ ਵੱਲੋਂ ਗੱਲ ਆ ਰਹੀ ਹੈ ਕਿ ਕਿਸਾਨਾਂ ਨੇ ਰਸਤੇ ਬੰਦ ਕੀਤੇ ਨੇ, ਰੋਡ ਜਾਮ ਕੀਤੀ ਹੈ। ਅਸੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਹਾਂ ਕਿ ਕੋਈ ਵੀ ਸੜਕ ਕਿਸਾਨਾਂ ਵੱਲੋਂ ਕਦੀ ਵੀ ਜਾਮ ਨਹੀਂ ਕੀਤੀ ਗਈ, ਕਿਉਂਕਿ ਕਿਸਾਨ 13 ਫਰਵਰੀ ਨੂੰ ਇੱਥੇ ਪਹੁੰਚੇ ਸੀ, ਪਰ ਉਸ ਤੋਂ ਆਉਣ ਤੋਂ ਪਹਿਲਾਂ ਇਹ ਸੜਕਾਂ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ 8 ਤਰੀਕ ਤੋਂ ਬੰਦ ਕਰ ਦਿੱਤੀਆਂ ਗਈਆਂ ਸੀ। ਇਹਦਾ ਮਤਲਬ ਸਾਫ਼ ਹੈ ਕਿ ਇਹ ਜਿਹੜੀਆਂ ਸੜਕਾਂ ਰੋਕੀਆਂ ਗਈਆਂ ਨੇ, ਕਿਸਾਨਾਂ ਵੱਲੋਂ ਨਹੀਂ ਰੋਕੀਆਂ। ਕੋਈ ਵੀ ਰਸਤਾ ਜਿਹੜਾ ਰੋਕਿਆ ਗਿਆ ਹੈ, ਕਿਸਾਨਾਂ ਨੇ ਨਹੀਂ ਰੋਕਿਆ ਕੋਈ ਰਸਤਾ। ਉਹ ਹਰਿਆਣਾ ਸਰਕਾਰ ਨੇ, ਸੈਂਟਰ ਦੀ ਸਰਕਾਰ ਦੀ ਸ਼ਹਿ ਤੇ ਬੀਜੇਪੀ ਸਰਕਾਰ ਨੇ ਉਹ ਰਸਤਾ ਰੋਕਿਆ ਹੋਇਆ। ਨੈਸ਼ਨਲ ਹਾਈਵੇ ਹੈ, ਲੋਕਾਂ ਦੀ ਮੁੱਖ ਮੰਗ ਹੈ ਕਿ ਇਹ ਰਸਤਾ ਖੁੱਲ੍ਹਣਾ ਚਾਹੀਦਾ ਹੈ। ਅਸੀਂ ਵੀ ਸਹਿਮਤ ਹਾਂ ਲੋਕਾਂ ਦੇ ਨਾਲ, ਕਿਉਂਕਿ ਨੈਸ਼ਨਲ ਹਾਈਵੇ ਹੈ, ਲੋਕਾਂ ਦੀਆਂ ਮੁੱਖ ਮੰਗਾਂ ਨੇ, ਇਹ ਖੁੱਲ੍ਹਣਾ ਚਾਹੀਦਾ ਹੈ। ਪਰ ਜਿਵੇਂ ਕੋਈ ਲੋਕਾਂ ਵੱਲੋਂ ਗੱਲਬਾਤ ਆ ਰਹੀ ਹੈ ਕਿ ਕਿਸਾਨਾਂ ਨੇ ਰੋਕਿਆ, ਅਸੀਂ ਗੱਲ ਸਾਫ਼ ਕਰਨੀ ਚਾਹੁੰਦੇ ਹਾਂ ਕਿ ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ ਹੋਇਆ। ਇਹ ਕੰਧਾਂ ਸਰਕਾਰ ਨੇ ਕੱਢੀਆਂ ਨੇ, ਬੈਰੀਅਰ ਸਰਕਾਰ ਵੱਲੋਂ ਲਾਏ ਗਏ ਨੇ। ਅਸੀਂ ਸਗੋਂ ਲੋਕਾਂ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਆਓ ਆਪਾਂ ਇਕੱਠੇ ਹੋ ਕੇ ਸਰਕਾਰ ਤੇ ਦਬਾਅ ਪਾਈਏ ਕਿ ਰਸਤੇ ਖੋਲ੍ਹੋ। ਜਿੱਥੇ
ਕਿਸਾਨਾਂ ਨੇ ਜਾਣਾ ਪ੍ਰੋਟੈਸਟ ਕਰਨਾ ਆਪਣਾ, ਉਹ ਦਿੱਲੀ ਜਾ ਸਕਣ ਤੇ ਆਮ ਲੋਕ ਵੀ ਇਸ ਰਸਤੇ ਦੀ ਵਰਤੋਂ ਕਰ ਸਕਣ। ਅਸੀਂ ਦੁਬਾਰਾ ਫਿਰ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਆਓ ਸਰਕਾਰ ਤੇ ਦਬਾਅ ਬਣਾਈਏ ਕਿ ਰਸਤੇ ਖੋਲ੍ਹੋ, ਲੋਕਾਂ ਦੀ ਪਰੇਸ਼ਾਨੀ ਸਮਝੋ, ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਜਿਹੜੇ ਰਸਤੇ ਸਰਕਾਰ ਨੇ ਬੰਦ ਕੀਤੇ ਨੇ, ਉਹ ਲੋਕਾਂ ਵਾਸਤੇ ਖੋਲ੍ਹੇ ਜਾਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।